ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਲੋਕ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਹੋ ਚੁੱਕੇ ਨੇ। ਦੱਸ ਦਿੰਦੇ ਆ, ਨਵਾਂ ਗਰਾਉਂ ਦੇ ਵਾਸੀ ਕਦੇ ਪਾਣੀ ਦੀ ਸਮੱਸਿਆ ਨਾਲ, ਕਦੇ ਬਿਜਲੀ ਸਮੱਸਿਆ ਨਾਲ, ਕਦੇ ਸੀਵਰੇਜ ਢੱਕਣ ਦੀ ਸਮੱਸਿਆ ਨਾਲ ਜੂਝਦੇ ਰਹਿੰਦੇ ਨੇ। ਪਰ ਹੁਣ ਤਾਂ ਹੱਦ ਹੋ ਗਈ, ਲੋਕਾਂ ਨੂੰ ਘਰਾਂ ਦੇ ਵਿੱਚ ਕੈਦ ਹੋ ਗਈ ਹੈ, ਕਿਉਂਕਿ ਜਿਹੜੇ ਰੋਡ ਨਿਕਲਣ ਵਾਸਤੇ ਸੀ ਉਹ ਰੋਡ ਹੀ ਪੁੱਟੇ ਹੋਏ ਨੇ, ਉੱਥੇ ਚਿੱਕੜ ਵਗੈਰਾ ਹੋ ਗਿਆ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਹੀਕਲ ਫਸ ਰਹੇ ਨੇ। ਤਸਵੀਰ ਦਿਖਾ ਦਿੰਦੇ ਆ, ਜਿੱਥੇ ਕਿ ਬੜੀ ਮੁਸ਼ਕਲ ਦੇ ਨਾਲ ਲੋਕ ਆਪਣੇ ਵਹੀਕਲ ਲੈ ਕੇ ਨਿਕਲਦੇ ਨੇ। ਇਹ ਰੋਡ ਹੈ ਨਵਾਂ ਗਰਾਉਂ ਦਾ ਮੇਨ ਰੋਡ, ਟੈਂਕੀ ਚੌਂਕ ਜਿਸ ਨੂੰ ਕਿਹਾ ਜਾਂਦਾ। ਦੇਖੋ ਕਿਵੇਂ ਮਲਬਾ ਪਾਇਆ ਹੋਇਆ ਹੈ, ਪਰ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਲੋਕ ਖੱਜਲ ਖੁਆਰ ਹੋ ਰਹੇ ਨੇ। ਅੱਜ ਧਰਨਾ ਪ੍ਰਦਰਸ਼ਨ ਵੀ ਨਗਰ ਕੌਂਸਲ ਦਫ਼ਤਰ ਦੇ ਬਾਹਰ ਕੀਤਾ ਜਾ ਰਿਹਾ। ਤੁਸੀਂ ਦੇਖੋ, ਦੂਜੇ ਪਾਸੇ ਤਸਵੀਰ ਵੀ ਦਿਖਾ ਦਿੰਦੇ ਆ ਕਿ ਇਸ ਪਾਸੇ ਵੀ ਜਿਹੜਾ ਇਹ ਰੋਡ ਹੈ, ਇਸ ਦਾ ਬੁਰਾ ਹਾਲ ਹੈ। ਇਹ ਤਸਵੀਰ ਤੁਹਾਨੂੰ ਹੋਰ ਵੀ ਸਮਝਾ ਦਈਏ ਕਿ ਇਹ ਜਿਹੜੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਬਿਲਕੁਲ ਨਗਰ ਕੌਂਸਲ ਦਫ਼ਤਰ ਦੇ ਸਾਹਮਣੇ ਹੈ। ਅਗਰ ਲੋਕਾਂ ਵਾਸਤੇ ਥੋੜ੍ਹਾ ਲੇਟ ਕੰਮ ਕਰਨਾ ਹੈ ਤਾਂ ਨਗਰ ਕੌਂਸਲ ਦਫ਼ਤਰ ਦਾ ਵੀ ਦਿਖਾ ਦਿਓ ਸੁਮਿਤ, ਕਿ ਨਗਰ ਕੌਂਸਲ ਦਫ਼ਤਰ ਦੇ ਸਾਹਮਣੇ ਖੜ੍ਹੇ ਹਾਂ ਅਸੀਂ, ਪਤਾ ਲੱਗ ਸਕੇ। ਆਹ ਸਾਹਮਣੇ ਲੱਗਿਆ ਹੋਇਆ ਤੁਸੀਂ ਦੇਖੋ ਬੋਰਡ ਨਗਰ ਕੌਂਸਲ ਦਫ਼ਤਰ ਦਾ, ਜਿੱਥੇ ਕਿ ਬਿਲਕੁਲ ਉਸਦੇ ਸਾਹਮਣੇ ਹੀ ਇਹ ਹਾਲ ਜਦੋਂ ਰੋਡ ਦਾ ਹੋ ਚੁੱਕਾ ਹੈ ਤਾਂ ਆਮ ਜਨਤਾ ਵਾਸਤੇ ਕੀ ਰੋਡ ਸਵਾਰੇ ਜਾਣਗੇ? ਇਸ ਨੂੰ ਲੈ ਕੇ ਲੋਕਾਂ ਵੱਲੋਂ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਸਵੇਰ ਤੋਂ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਨਗਰ ਕੌਂਸਲ ਦਫ਼ਤਰ ਤੋਂ ਬਾਹਰ ਹੀ ਸਵਾਰਿਆ ਨਹੀਂ ਗਿਆ ਤਾਂ ਆਮ ਜਨਤਾ ਦੀ ਗਲੀਆਂ ਕਿਵੇਂ ਸਵਾਰੀਆਂ ਜਾਣਗੀਆਂ? ਤੇ ਇਸ ਨੂੰ ਲੈ ਕੇ ਮਨਜੀਤ ਸਾਡੇ ਨਾਲ ਹੈ। ਮਨਜੀਤ, ਤੁਸੀਂ ਜਿੱਥੇ ਧਰਨਾ ਦੇ ਰਹੇ ਹੋ, ਮੇਰੇ ਖਿਆਲ ਉਸੇ ਦਫ਼ਤਰ ਸਾਹਮਣੇ ਹੀ ਕਾਫੀ ਬੁਰਾ ਹਾਲ ਹੈ, ਤਾਂ ਕਿਆ ਲੱਗਦਾ ਕਿ ਆਪਣਾ ਵੀ ਨਹੀਂ ਸਵਾਰ ਪਾਏ, ਤੁਹਾਡਾ ਤਾਂ ਕੀ ਸਵਾਰਨਾ?
ਨਗਰ ਕੌਂਸਲ ਤਾਂ ਆਪਣਾ ਜਿਹੜਾ ਮੇਨ ਗੇਟ ਆ, ਉਹਦੇ ਸਾਹਮਣੇ ਇੰਨਾ ਗੰਦ ਪਿਆ, ਤਾਂ ਲੋਕਾਂ ਦਾ ਕਿਆ ਕਰੂਗੇ ਇਹ? ਸਾਨੂੰ ਕਿਆ ਉਮੀਦ ਆ ਇਹਨਾਂ ਤੋਂ ਵੀ ਇਹ ਸਾਡਾ ਸਵਾਰਨਗੇ? ਇਹ ਤਾਂ ਆਪਣਾ ਫਰੰਟ ਨਹੀਂ ਸੰਭਾਲ ਸਕਦੇ, ਜਿਹੜਾ ਬਿਲਕੁਲ ਗੇਟ ਦੇ ਉੱਤੇ ਗੰਦ ਖੜ੍ਹਿਆ ਪਿਆ ਹੋਇਆ ਹੈ। ਹੈਂ, ਸਾਰੇ ਪੈਪ ਫੁੱਟੇ ਪਏ ਨੇ, ਉਹ ਸਾਰੇ ਗਟਰ ਭਰੇ ਹੋਏ ਨੇ ਪਾਣੀ ਨਾਲ। ਔਰ ਅੱਜ ਤੱਕ ਇਹਨਾਂ ਤੋਂ ਵਾਰਡਾਂ ਦੇ ਢੱਕਣ ਤੱਕ ਨਹੀਂ ਲੱਗੇ। ਕਿਆ ਉਮੀਦ ਕਰਾਂਗੇ? ਕਮ ਸੇ ਕਮ ਆਪਣਾ ਮੂੰਹ ਤਾਂ ਸੰਭਾਲ ਲਓ। ਨਗਰ ਕੌਂਸਲ ਆਪਣਾ ਫਰੰਟ ਤਾਂ ਸੰਭਾਲ ਲਓ, ਉਹ ਕਰ ਲਓ ਠੀਕ, ਉਹੀ ਬਹੁਤ ਆ। ਤਾਂ ਸਾਨੂੰ ਤਾਂ ਇਹਨਾਂ ਤੋਂ ਕੋਈ ਉਮੀਦ ਨਹੀਂ ਹੈ।
ਲੱਗਦਾ ਕਿ ਮੇਰੇ ਖਿਆਲ ਅਧਿਕਾਰੀ ਵੀ ਤਾਂ ਹੀ ਨਹੀਂ ਆ ਪਾਉਂਦੇ ਜਦੋਂ ਉਹਨਾਂ ਦਾ ਆਪਣੇ ਘਰ ਦੇ ਸਾਹਮਣੇ ਠੀਕ ਨਹੀਂ।
ਅਧਿਕਾਰੀ ਕੋਈ ਪਹੁੰਚ ਹੀ ਨਹੀਂ ਪਾਉਂਦਾ ਜੀ ਉਰੇ। ਈਓ ਸਾਹਿਬ ਖੁਦ ਨਹੀਂ ਆਉਂਦੇ, ਜੇਈ ਸਾਹਿਬ ਨਹੀਂ ਆਉਂਦੇ, ਐਸਡੀਓ ਨਹੀਂ ਆਉਂਦਾ। ਜੇ ਲੋਕਾਂ ਨੂੰ ਸਮੱਸਿਆ, ਲੋਕੀ ਆਪਣੀ ਸਮੱਸਿਆ ਦੱਸਣ ਆਉਣਗੇ ਤਾਂ ਕਿਸ ਤਰ੍ਹਾਂ ਆਉਣਗੇ? ਜੇ ਉਰੇ ਪਹੁੰਚਦੇ ਵੀ ਆ ਤਾਂ ਅੱਗੇ ਅਫਸਰ ਨਹੀਂ ਮਿਲਦੇ, ਕੁਰਸੀਆਂ ਖਾਲੀ।
ਕੀ ਲੱਗਦਾ ਕਿ ਲੋਕ ਕਿੰਨੀ ਮੁਸ਼ਕਲ 'ਚ ਹੋਣਗੇ? ਜਿਹੜੇ ਅਧਿਕਾਰੀ ਨਹੀਂ ਪਹੁੰਚ ਪਾ ਰਹੇ, ਫਿਰ ਲੋਕਾਂ ਨੂੰ ਕਿੰਨੀ ਮੁਸ਼ਕਲ ਹੋਏਗੀ? ਇਹ ਅਹਿਸਾਸ ਲੱਗਦਾ ਕਿ ਅਧਿਕਾਰੀਆਂ ਨੂੰ ਹੁਣ ਹੁੰਦਾ ਹੋਵੇਗਾ ਕਿਤੇ ਨਾ ਕਿਤੇ।
ਲੋਕਾਂ ਦੇ ਤੇ ਬਹੁਤ ਮੁਸ਼ਕਲ ਹੈ, ਜਿਹਦਾ ਕੋਈ ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ। ਕੋਈ ਵਿਚਾਰਾ ਬਿਮਾਰ ਹੁੰਦਾ, ਬੜੀ ਮੁਸ਼ਕਲ ਨਾਲ ਡਾਕਟਰ ਕੋਲ ਪਹੁੰਚਣਾ ਉਹਨੇ, ਉਹ ਕਿਵੇਂ ਪਹੁੰਚਦਾ? ਗਲੀਆਂ ਵਿੱਚੋਂ ਨਿਕਲ ਨਿਕਲ ਕੇ, ਦੋ ਚਾਰ ਵਾਰੀ ਗਿਰ ਕਰਕੇ ਉਹ ਤਾਂ ਜਾ ਕੇ ਹਸਪਤਾਲ ਪਹੁੰਚਦਾ। ਬਹੁਤ ਬੁਰਾ ਹਾਲ ਹੈ ਜੀ, ਨਰਕ ਆ ਬਿਲਕੁਲ।
ਤੇ ਸਰ, ਕਿਹਾ ਜਾਂਦਾ ਹੈ, ਹਮੇਸ਼ਾ ਕਹਾਵਤ ਹੁੰਦੀ ਹੈ ਕਿ ਬੰਦੇ ਦਾ ਜੇ ਕੁਝ ਹੋਰ ਸਹੀ ਨਾ ਹੋਵੇ ਤਾਂ ਮੂੰਹ ਹੀ ਸਵਾਰ ਲਵੇ ਬੰਦਾ। ਤਾਂ ਨਵਾਂ ਗਰਾਉਂ ਦਾ ਹੋਰ ਸਵਾਰਨ ਨਾਲੋਂ ਮੇਰੇ ਖਿਆਲ ਨਗਰ ਕੌਂਸਲ ਦਫ਼ਤਰ ਪਹਿਲਾਂ ਆਪਣਾ ਹੀ ਸਵਾਰ ਲਵੇ, ਇਸ ਤਰੀਕੇ ਦੀ ਸਥਿਤੀ ਪੈਦਾ ਹੋ ਚੁੱਕੀ ਹੈ ਜੀ ਇੱਥੇ।
ये नगर पालिका ने थोड़ा बहुत इस पर दिलचस्पी लेनी चाहिए। और जहाँ तक यहाँ सुनाई ना हो, तो मेरा निजी तौर पे मानना ये है मुख्यमंत्री का आवास यहाँ से 1 किलोमीटर है। अगर वहाँ भी धरना देना पड़े तो पूरी मार्केट के दुकानदारों ने इकट्ठा होकर वहाँ धरना देना चाहिए, ताकि मुख्यमंत्री तक कान तक आवाज़ पहुँचे और कोई कार्रवाई हो।
ਲੋਕਾਂ ਦਾ ਗੁੱਸਾ ਫੁੱਟਦਾ ਜਾ ਰਿਹਾ, ਲੱਗਦਾ ਕਿ ਹੁਣ ਅੱਜ 100-150 ਬੰਦਾ ਆਇਆ, ਕੱਲ੍ਹ ਹਜ਼ਾਰਾਂ ਵੀ ਆ ਸਕਦੇ ਨੇ।
ये तो शुरुआत है। लोग बेदुखी हैं, सारे दुकानदार बेरोजगार हो चुके हैं, सब कर्जदार हो चुके हैं, मजबूरी में दुकानें छोड़ छोड़ भाग रहे हैं। दुकानों का किराया, मकानों का किराया, बच्चों का खर्चा है। एक एक दुकानदार का 50-60 हजार मामूली खर्चा है और कमाई 10 पैसे की नहीं है। क्या होगा? हजारों करोड़ का नुकसान दुकानदारों को हो चुका है इस ठेकेदार की लापरवाही से और सरकार की लापरवाही से। सरकार को तुरंत प्रभाव से इस पर अपनी आंखें खोलनी चाहिए और तुरंत प्रभाव से काम शुरू करा देना चाहिए।
कोई लीडर नहीं आता यहाँ पे सार सूर लेने के लिए?
कोई नए गांव का कोई वारिस नहीं है, कोई रुखाला नहीं है। इसको तो मुझे ये लग रहा है ਐਵੇਂ ਅਕ यहाँ कोई गिनती ही नहीं, अक यहाँ जनता जनार्दन रहती है।
ये फिर नवां गराओं वोट के लिए बनाओ कि वोट लो, बात खत्म।
वोट लो, मौज लो, वोट लो, मौज लो, बाकी छोड़ दो।
ਤਾਂ ਬਿਲਕੁਲ ਤੁਸੀਂ ਦੇਖੋ ਕਿ ਲੋਕਾਂ ਦੇ ਵਿੱਚ ਇਸ ਤਰੀਕੇ ਦਾ ਗੁੱਸਾ ਹੈ ਕਿ ਜਿਹੜੇ ਇਹਨਾਂ ਨੂੰ ਦੱਸ ਰਹੇ ਕੋਈ ਵੀ ਲੀਡਰ ਸਾਰ ਨਹੀਂ ਲੈ ਰਿਹਾ। ਦੂਜੇ ਪਾਸੇ ਜਿਹੜੇ ਅਧਿਕਾਰੀ ਨੇ ਉਹ ਵੀ ਆਪਣੇ ਦਫ਼ਤਰਾਂ 'ਚ ਨਹੀਂ ਪਹੁੰਚ ਰਹੇ, ਕਿਉਂਕਿ ਕਾਰਨ ਕੀ ਹੈ, ਜਦੋਂ ਲੋਕਾਂ ਵਾਸਤੇ ਨਿਕਲਣ ਵਾਸਤੇ ਸੁਵਿਧਾ ਨਹੀਂ ਤਾਂ ਦੂਜੇ ਪਾਸੇ ਆਮ ਜਨਤਾ ਕਿਵੇਂ ਨਿਕਲੇਗੀ? ਆ ਤੁਸੀਂ ਦੇਖੋ ਕਿ ਜਿਹੜੀਆਂ ਮਹਿਲਾਵਾਂ ਨੇ, ਬੜਾ ਮੁਸ਼ਕਲ ਹੁੰਦਾ ਉਹਨਾਂ ਨੂੰ ਨਿਕਲਣ ਵਾਸਤੇ ਵੀ, ਬੜੀ ਜਿਹੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਇਹ ਨਵਾਂ ਗਰਾਉਂ ਤਸਵੀਰ ਹੈ। ਉਹ ਸਾਹਮਣੇ ਸੁਮਿਤ ਦਿਖਾ ਦੇ ਜ਼ੂਮ ਕਰਕੇ, ਟੈਂਕਰ ਦੇਖੋ ਫਸੇ ਹੋਏ ਨੇ ਰੋਡ ਦੇ ਵਿਚਕਾਰ। ਕਿਵੇਂ ਨਿਕਲਣਗੇ ਲੋਕ? ਛੋਟੇ ਬੱਚੇ ਜਾ ਰਹੇ ਨੇ ਜਿਨ੍ਹਾਂ ਨੇ ਸਕੂਲ ਵੀ ਜਾਣਾ ਹੁੰਦਾ ਹੈ, ਤਾਂ ਕਿਵੇਂ ਨਿਕਲਣਗੇ ਨਵੇਂ ਗਰਾਉਂ ਦੇ ਲੋਕ? ਇਹ ਜਿਹੜੀ ਇੱਕ ਤਰ੍ਹਾਂ ਦੀ ਜੇਲ੍ਹ ਕਰ ਦਿੱਤੀ ਹੈ, ਕੈਦ ਕਰ ਦਿੱਤੀ ਹੈ ਲੋਕਾਂ ਨੂੰ। ਇਸ ਤਰੀਕੇ ਦੇ ਹਾਲ ਨਵਾਂ ਗਰਾਉਂ ਵਾਸੀਆਂ ਦੇ ਹੋ ਚੁੱਕੇ ਨੇ। ਤਾਂ ਅੱਜ ਆਖਰ ਨੂੰ ਗੁੱਸਾ ਫੁੱਟਿਆ ਲੋਕਾਂ ਦਾ, ਧਰਨਾ ਪ੍ਰਦਰਸ਼ਨ ਨਗਰ ਕੌਂਸਲ ਦਫ਼ਤਰ ਦੇ ਬਾਹਰ ਕੀਤਾ ਜਾ ਰਿਹਾ ਹੈ। ਦੇਖਦੇ ਕਿ ਹੁਣ ਨਗਰ ਕੌਂਸਲ ਇਸ ਬਾਰੇ ਕੀ ਸੰਗਿਆਨ ਲੈਂਦੀ ਹੈ, ਕਿ ਵਾਕਈ ਰੋਡ ਸਵਾਰੇ ਜਾਂਦੇ ਨਹੀਂ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।